ਭਾਰਤ ਪਾਕਿਸਤਾਨ ਸਰਹੱਦ ਦੇ ਨਜ਼ਦੀਕੀ ਪਿੰਡ ਬਾਹੂਪੁਰ ਵਿੱਚ ਕਲਾਨੌਰ ਵੱਲੋਂ ਆ ਰਹੀ ਚੂਚਿਆਂ ਨਾਲ ਭਰੀ ਗੱਡੀ ਰੋਡ ਦੇ ਉੱਪਰ ਦਰਖਤ ਦੇ ਨਾਲ ਟਕਰਾ ਕੇ ਨਹਿਰ ਵਿੱਚ ਜਾ ਡਿੱਗੀ। ਗਨੀਮਤ ਇਹ ਰਹੀ ਕਿ ਗੱਡੀ ਚਾਲਕ ਬਾਲ-ਬਾਲ ਬਚ ਗਿਆ। ਇਸ ਹਾਦਸੇ ਦਾ ਕਾਰਨ ਸੜਕ ਕਿਨਾਰੇ ਟੇਢੇ ਉੱਗੇ ਕਿੱਕਰ ਨੂੰ ਦੱਸਿਆ ਜਾ ਰਿਹਾ ਹੈ, ਜਿਸ ਨਾਲ ਗੱਡੀ ਦੀ ਬੈਕ ਸਾਈਡ ਟਕਰਾਉਣ ਕਾਰਨ ਗੱਡੀ ਕੰਟਰੋਲ ਤੋਂ ਬਾਹਰ ਹੋ ਕੇ ਸਿੱਧੀ ਨਹਿਰ 'ਚ ਜਾ ਡਿੱਗੀ। ਆਸ-ਪਾਸ ਮੌਜੂਦ ਲੋਕ ਰੌਲਾ ਸੁਣ ਕੇ ਉੱਥੇ ਪਹੁੰਚੇ ਅਤੇ ਡਰਾਈਵਰ ਨੂੰ ਬਾਹਰ ਕੱਢਿਆ ਗਿਆ। ਨਹਿਰ ਵਿੱਚ ਡਿੱਗਣ ਕਾਰਨ ਕਾਫੀ ਤਾਦਾਦ ਵਿੱਚ ਚੂਚੇ ਮਾਰੇ ਗਏ ਸਨ। ਲੋਕਾਂ ਦੀ ਮਦਦ ਨਾਲ ਚੂਚਿਆਂ ਨੂੰ ਦੂਸਰੀ ਗੱਡੀ ਵਿੱਚ ਸ਼ਿਫਟ ਕੀਤਾ ਗਿਆ। ਇਸ ਮੌਕੇ ਪਿੰਡ ਦੇ ਲੋਕਾਂ ਨੇ ਇਸ ਹਾਦਸੇ ਬਾਰੇ ਜਾਣਕਾਰੀ ਸਾਂਝੀ ਕੀਤੀ।
ਇਹ ਹਲਦੀ ਚੁਆਇਸ ਦੀ ਗੱਡੀ ਆ। ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬ੍ਰਹਮਪੁਰ ਰਾਮਪੁਰੇ। ਮੈਂ ਇੱਧਰ ਆ ਰਿਹਾ ਹਾਂ ਕਲਾਨੌਰ ਸਾਈਡ ਤੋਂ। ਕਿੱਕਰ ਬਹੁਤ ਡਾਊਨ ਸੀ ਤੇ ਅੱਗੋਂ ਕਾਰ ਆ ਰਹੀ ਸੀ ਬਹੁਤ ਤੇਜ਼, ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ 'ਚ ਗੱਡੀ ਥੋੜ੍ਹੀ ਜਿਹੀ ਠਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿੱਕਰ ਨਾਲ ਖਹਿ ਗਈ, ਤੇ ਕਿੱਕਰ ਨਾਲ ਖਹਿ ਕੇ ਗੱਡੀ ਜਿਹੜੀ ਆ ਉਹ ਇੱਧਰ ਨੂੰ ਘੁੰਮ ਗਈ ਨਹਿਰ ਵੱਲ ਨੂੰ, ਤੇ ਗੱਡੀ ਨਹਿਰ 'ਚ ਚਲ ਗਈ। ਸਰ, ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ। ਕਾਰ ਚਾਲਕ ਸਰ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੋਣੀ ਦੂਜੇ ਭੱਜ ਕੇ ਆਏ ਤਾਂ ਉਹਨੇ ਗੱਡੀ ਭਜਾ ਲਈ।
ਗਗਨਦੀਪ ਸਿੰਘ ਮੇਰਾ ਨਾਮ ਹੈ, ਇੱਕ ਮੈਂ ਪੋਲਟਰੀ ਫਾਰਮਰ ਆ। ਅਜਨਾਲਾ ਤੋਂ ਹੈਲਦੀ ਚੋਇਸ ਦੀ ਚਿਕਸ ਦੀ ਗੱਡੀ, ਇੱਕ ਦਿਨ ਦਾ ਬੱਚਾ ਸੀਗਾ, ਚੂਜ਼ਾ ਸੀਗਾ ਇਹਦੇ ਵਿੱਚ, ਉਹ ਲੈ ਕੇ ਬ੍ਰਹਮਪੁਰ ਦੇ ਰਾਮਪੁਰ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ। ਅਗਲੇ ਤਰਫ ਤੋਂ ਗੱਡੀ ਆ ਰਹੀ ਸੀਗੀ, ਇਸ ਤਰਫ ਸੇ ਜਾ ਰਹੀ ਸੀਗੀ ਆਪਣੀ ਟਰੱਕ ਜਾ ਰਿਹਾ ਸੀਗਾ, ਤੇ ਆ ਕਿੱਕਰ ਦੇ ਕਰਕੇ ਥੋੜੀ ਜਿਹੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇੱਧਰ ਨੂੰ ਪਲਟ ਗਈ ਹੈ, ਵਿੱਚ ਚਲੀ ਗਈ ਹੈ ਨਹਿਰ ਦੇ, ਔਰ ਜਿਹਦੇ ਕਰਕੇ ਵਿੱਚ ਨੌ ਦਸ ਲੱਖ ਦਾ ਮਾਲ ਸੀਗਾ, ਜਿਹਦੇ ਵਿੱਚੋਂ ਸੱਤਰ ਪਰਸੈਂਟ ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ, ਔਰ ਜਿਹੜਾ ਥੋੜਾ ਬਹੁਤਾ ਬਚਿਆ ਉਹ ਵੀ ਮਰ- ਸਮਝ ਲਓ ਕਿ ਬਚਣਾ ਨਹੀਂ। ਹਾਂਜੀ, ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ, ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੇਂਟ ਪਾਤੀ, ਪਰ ਅਜੇ ਤੱਕ ਪ੍ਰਸ਼ਾਸਨ ਨੇ ਇਹਦਾ ਕੋਈ ਹੱਲ ਨਹੀਂ ਕੀਤਾ। ਇੱਥੋਂ ਤੱਕ ਕਿ ਇੱਕ ਦਸ ਰੁਪਏ ਦਾ ਕੋਈ ਰਿਫਲੈਕਟਰ ਵੀ ਨਹੀਂ ਲਾ ਸਕਦੇ ਇਸ ਕਿੱਕਰ ਉੱਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਡੱਕਣ ਵਾਸਤੇ ਕੋਈ ਵੱਡਾ ਕੋਈ ਰੋ- ਆਪਣਾ ਦਰਖਤ ਆ। ਇਹਨਾਂ ਨਾ ਕੋਈ ਰਿਫਲੈਕਟਰ ਲਾਇਆ ਆ। ਔਰ ਕਈ ਵਾਰ ਇੱਥੇ ਗੰਨੇ ਦੀਆਂ ਟਰਾਲੀਆਂ ਵੀ ਪਲਟੀਆਂ ਨੇ, ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ, ਤੇ ਪ੍ਰਸ਼ਾਸਨ ਇੱਥੇ ਸੁੱਤਾ ਪਿਆ ਆ। ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇਈ ਜਾਂਦੇ ਆ, ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹੱਲ ਹੋਇਆ ਵਾ, ਕੋਈ ਹਾਲਾਤ ਦਾ ਹੱਲ ਨਹੀਂ ਹੋਇਆ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਵੱਲ ਧਿਆਨ ਦੇਵੇ। ਨਵੀਂ ਸੜਕ ਬਣੀ ਆ, ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿਹਨੇ ਸੱਤਰ ਪਰਸੈਂਟ ਸੜਕ ਨੂੰ ਮੱਲਿਆ ਆ। ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਅਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ।
ਮੇਰਾ ਨਾਮ ਪਰਮਿੰਦਰ ਸਿੰਘ ਆ, ਮੈਂ ਬਹੂਪੁਰ ਅਫਗਾਨਾ ਦਾ ਰਹਿਣ ਵਾਲਾ ਹਾਂ। ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ, ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਇਹਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ, ਇਹ ਵਢਾਉਣਾ ਚਾਹੀਦਾ ਹੈ। ਵੀਰ ਦਾ ਵੀ ਨੁਕਸਾਨ ਹੋਇਆ, ਇਹ ਰਾਤੀ ਆ ਰਿਹਾ ਆ ਰਿਹਾ ਸੀ ਤੇ ਅੱਗੋਂ ਕਿੱਕਰ ਦਿਖਿਆ ਨਹੀਂ, ਹਨੇਰੀ ਬਹੁਤ ਹੀ ਦਿਖਿਆ ਨਹੀਂ। ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹਨੂੰ ਚਾਹੇ ਪ੍ਰਸ਼ਾਸਨ ਨੂੰ ਚਾਹੀਦਾ ਹੈ, ਇਹ ਵਢਾਉਣਾ ਚਾਹੀਦਾ।
ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ।